ਹਾਏ ਹਾਏ, ਮੇਰੀ ਗੱਲ ਸੁਣੋ ਹਾਂ।
ਹਾਂ।
ਜੇ ਤੁਸੀਂ ਇਦਾਂ ਟੈਨਸ਼ਨ ਵਿੱਚ ਰਹਿਣਾ ਵਾ ਤੇ ਮੈਂ ਕਿੱਦਾਂ ਜੀਣਾ ਵਾ, ਇਹ ਦੱਸੋ। ਐਦਾਂ ਨਾ ਕਰੋ, ਐਦਾਂ ਕਰੋਗੇ ਤਾਂ ਤੁਹਾਡਾ ਨੁਕਸਾਨ ਹੋਣਾ ਵਾ।
ਗੱਲ ਨੁਕਸਾਨ ਕਾਹਦਾ? ਮੈਨੂੰ ਤੇ ਸੋਚ ਸੋਚ ਕੇ ਇਹ ਗੱਲ ਹੋਣ ਡਈ ਆ ਵੀ ਜੇ ਉਹ ਜਿਨ੍ਹਾਂ ਨੂੰ ਕਿਤੇ ਗਹਿਣੇ ਪਾਇਆ ਵਾ ਘਰ, ਜੇ ਉਹ ਆ ਗਏ ਤੇ ਮੁੜ ਕੇ ਆਪਾਂ ਕਿੱਥੇ ਜਾਵਾਂਗੇ?
ਚੱਲ ਕੋਈ ਗੱਲ ਨਹੀਂ, ਕੀ ਪਤਾ ਪਰਮਾਤਮਾ ਕੋਈ ਰਾਹ ਕੱਢ ਹੀ ਦੇਵੇ, ਨਾ ਹੀ ਜਾਣਾ ਪਵੇ ਸਾਨੂੰ ਇਹ ਘਰ ਛੱਡ ਕੇ।
ਜੀਵਨ ਇੱਕ ਮਹੀਨਾ ਤੇ ਹੋ ਗਿਆ, ਰਾਹ ਤੇ ਕੋਈ ਨਿਕਲਿਆ ਨਹੀਂ ਹੈ।
ਚੱਲ ਕੋਈ ਗੱਲ ਨਹੀਂ, ਅਗਲਾ ਚੰਗਾ ਹੀ ਆ ਕੋਈ ਜਿਹੜਾ ਅਜੇ ਤੱਕ ਆਇਆ ਨਹੀਂਗਾ ਹੈ, ਕੀ ਪਤਾ ਮਨ ਮੇਰ ਪੈ ਹੀ ਜਾਵੇ ਉਹਦੇ। ਹੁਣ ਇਹ ਥੋੜੀ ਪਤਾ ਸੀਗਾ ਪੀਡਾ ਬੜਾ ਨੁਕਸਾਨ ਹੋ ਜਾਣਾ ਵਾ। ਕੀਤਾ ਤੇ ਮੁੰਡੇ ਵਿਚਾਰੇ ਨੇ ਫਾਇਦੇ ਵਾਸਤੇ ਸੀਗਾ, ਉਹਨੇ ਤੇ ਗਾਂਹ ਨੂੰ ਹੱਥ ਪਾਇਆ ਸੀ ਨਾ, ਪਰ ਹੁਣ ਕੀ ਕਰੀਏ।
ਗੱਲ ਤੇ ਇਹ ਆ ਨਾ, ਉਹਨੇ ਮਹੀਨਾ ਖੰਡ ਹੀ ਹੋਰ ਵੇਖਣਾ ਵਾ ਤੇ ਉਹਨੇ ਆ ਤੇ ਉਹਨੇ ਜਾਣਾ ਹੀ ਆ, ਤੇ ਮੁੜ ਕੇ ਕਿਹੜੇ ਖੂਹ 'ਚ ਪੈਣਾ ਵਾ? ਇਹਨੇ ਤੇ ਘਰ ਦਾ ਬੇੜਾ ਗਰਕ ਕਰ ਛੜਿਆ ਫੜ ਕੇ।
ਚੱਲ ਟੈਨਸ਼ਨ ਨਾ ਲਓ, ਟੈਨਸ਼ਨ ਲਓਗੇ ਬਿਮਾਰ ਹੋ ਜਾਓਗੇ। ਟੈਨਸ਼ਨ ਲੈਣ ਨਾਲੋਂ ਚੰਗਾ ਵਾ ਵੀ ਤੁਸੀਂ ਨਾ ਕੋਈ ਰਾਹ ਲੱਭੋ, ਠੀਕ ਆ ਨਾ?
ਉਹ ਰਾਹ ਕਾਹਦਾ ਲੱਭੀਏ ਜੀਵਨ? ਤੂੰ ਆਪ ਸਿਆਣੀ ਆ, ਜੇ ਕਿ ਰਿਸ਼ਤੇਦਾਰ ਕੋ ਪੈਸੇ ਫੜੇ ਨਾ ਤੇ ਮੁੜ ਕੇ ਦੇਣੇ ਕਿੱਥੋਂ ਆ?
ਗੱਲ ਤਾਂ ਤੁਹਾਡੀ ਵੀ ਠੀਕ ਆ।
ਤੇ ਨਾ ਕਿਨੇ ਸਾਡੀ ਮਦਦ ਕਰਨੀ ਆ।
ਹੁਣ ਤੇ ਰਿਸ਼ਤੇਦਾਰ ਵੀ ਆਉਣੋਂ ਹਟ ਗਏ ਆ।
ਉਹੋ ਤੇ ਗੱਲ ਵਾ।
ਆਉਣਾ ਤਾਂ ਦੂਰ ਦੀ ਗੱਲ, ਕੋਈ ਫੋਨ ਵੀ ਨਹੀਂ ਕਰਦਾ ਹੁਣ।
ਉਹੋ ਤੇ ਗੱਲ ਆ ਵਿੱਚ।
ਵੇਖ ਲਓ ਹਨਾ, ਸਾਰੇ ਚੱਲਦੀਆਂ ਦੇ ਯਾਰ ਹੁੰਦੇ ਆ, ਕੋਈ ਨਹੀਂ ਪੁੱਛਦਾ ਕਿਸੇ ਨੂੰ।
ਨਾਲੇ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਆਹ ਕੰਮ ਹੋਇਆ ਵਾ, ਠੀਕ ਨੇ? ਜਿਹੜੇ ਕੋਈ ਮਾੜੀ ਮੋਟੀ ਆਸ ਹੈਗੀ ਕਿਸੇ ਨੇ, ਉਹਨੇ ਵੀ ਨਹੀਂ ਕਿਸੇ ਨੇ ਦੇਣੇ।
ਪਤਾ ਕਿਉਂ ਫੋਨ ਕਰਨੋਂ ਹਟ ਗਏ ਸਾਰੇ? ਲੋਕਾਂ ਨੂੰ ਇਹ ਪਤਾ ਵਾ ਹੁਣ ਵੀ ਇਹਨਾਂ ਨੇ ਕੁਛ ਨਾ ਕੁਛ ਮੰਗਣਾ ਹੀ ਆ, ਤਾਂ ਹੀ ਆਂਦੇ ਹੁਣੇ ਵੀ ਫੋਨ ਵੀ ਕਰਨਾ ਛੱਡ ਦੋ ਇਹਨਾਂ ਨੂੰ।
ਉਹੋ ਤੇ ਗੱਲ ਵਾ, ਗੱਲ ਇੱਕ ਹੀ ਉਹ ਉਹ ਉਹਨੂੰ ਪੁੱਛ ਜਾ ਕੇ ਕੋਈ ਹੱਲ ਨਿਕਲਿਆ ਵਾ, ਠੀਕ ਨਹੀਂ? ਜੇ ਹੱਥ ਹੱਥ
ਉਹ ਤੇ ਆਪ ਸਿਰ ਸੁੱਟ ਕੇ ਪਿਆ ਰਹਿੰਦਾ, ਉਹਨੂੰ ਕੀ ਪੁੱਛਾਂ ਮੈਂ।
ਉਹ ਜਾ ਸਹੀ ਉਹਦੇ ਲਾਗੇ, ਉਹਨੂੰ ਪੁੱਛ ਵੀ ਹੁਣ ਕਰਨਾ ਕੀ ਆ।
ਚੱਲ ਕੋਈ ਨਹੀਂ। ਉਦਾਂ ਇੱਕ ਗੱਲ ਵਾ, ਉਹਨੇ ਵਿਚਾਰੇ ਨੇ ਨਾ ਥਾਣੇ ਰਿਪੋਰਟ ਵੀ ਲਿਖਾਈ ਆ, ਉਹਦਾ ਵੀ ਕੀ ਕਸੂਰ ਆ ਨਿਆਣੇ ਦਾ। ਮੈਨੂੰ ਤਾਂ ਉਹਦੇ ਵੱਲ ਵੇਖ ਕੇ ਵੀ ਹੁੰਦਾ ਰਹਿੰਦਾ ਸਾਰਾ ਦਿਨ।
ਉਹ ਲੱਭੂ ਤੇ ਤਾਂ ਵਾ ਨਾ।
ਉਹਨੇ ਕਹੀ ਇਹ ਗੱਲ, ਉਹਦਾ ਕੋਈ ਯਾਰ ਦੋਸਤ ਵਾ ਉਹ ਬੰਦੇ ਦਾ, ਉਹਨੇ ਉਹਨੂੰ ਕਿਹਾ ਵਾ ਵੀ ਆਪਾਂ ਨਹੀਂ ਦੂਰ ਤੱਕ ਜਾਂਦੇ, ਨਹੀਂ ਤੈਨੂੰ ਫੜਾਉਂਦੇ, ਤੇ ਚੁੱਪ ਕਰਕੇ ਨਾ ਤੇ ਜੋ ਕੁਛ ਹੈਗਾ ਸਾਡਾ ਵਾਪਸ ਦੇ ਦੇ। ਹੋ ਸਕਦਾ ਕੋਈ ਨਾ ਕੋਈ ਰਾਹ ਨਿਕਲ ਹੀ ਆਵੇ।
ਜੀਵਨ ਮੈਨੂੰ ਤਾਂ ਨਹੀਂ ਕੋਈ ਆਸ ਬਾਤ ਲੱਗਦੀ ਵੀ ਪੈਸੇ ਸਾਡੇ ਵਾਪਸ ਆਏ ਨੇਗੇ, ਠੀਕ ਨਹੀਂ? ਅਜੇ ਤੱਕ ਮੈਂ ਪੈਸੇ ਕਦੇ ਮੁੜਦੇ ਨਹੀਂ ਵੇਖੇ ਇਹੋ ਜਿਹੇ।
ਕੋਈ ਪਤਾ ਨਹੀਂਗਾ ਹੁੰਦਾ। ਨਹੀਂ ਨਹੀਂ, ਕੋਈ ਨਾ ਕੋਈ ਹੱਲ ਨਿਕਲ ਆਉਣਾ, ਮੇਰਾ ਮਨ ਕਹਿੰਦਾ ਵਾ।
ਹੈਂ?
ਤੇ ਕੋਈ ਨਹੀਂ, ਮੈਂ ਮੁੰਡੇ ਨੂੰ ਪੁੱਛਣੀ ਆ ਚੰਗਾ, ਆਪੇ ਕੁਛ ਨਾ ਕੁਛ ਦੱਸਦਾ ਵਾ।
ਉਹ ਚੱਲ ਹੁਣ ਮੈਂ ਤਾਂ ਤੈਨੂੰ ਕਹਿਣ ਡਿਆ ਵੀ ਇੱਕ ਵਾਰੀ ਪੁੱਛ ਕੇ ਤੇ ਵੇਖ।
ਚੱਲ ਕੋਈ ਨਹੀਂ, ਮੈਂ ਪੁੱਛਣੀ, ਤੁਸੀਂ ਟੈਨਸ਼ਨ ਨਾ ਲਓ, ਫਿਰ ਤੁਹਾਡੇ ਵੱਲ ਵੇਖ ਕੇ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਪੈਂਦਾ ਵਾ।
ਉਹ ਚੱਲ ਨਹੀਂ ਲੈਂਦਾ ਟੈਨਸ਼ਨ, ਇੱਕ ਵਾਰੀ ਪੁੱਛ ਸਹੀ ਉਹਨੂੰ ਕੀ ਗੱਲ ਵਾ।
ਆਹੋ, ਚੱਲ ਜਾਨੀ ਆ ਮੈਂ।
ਸੋਚ ਸੋਚ ਕੇ ਦਿਮਾਗ ਖਰਾਬ ਹੋ ਚੱਲਿਆ ਹੈ, ਕਿੱਥੇ ਜਾਵਾਂਗੇ ਮੁੜ ਕੇ ਜੇ ਉਹਨੇ ਘਰੋਂ ਕੱਢਤਾ ਆਣ ਕੇ ਤੇ।
ਹਾਏ ਹਾਏ ਰੱਬਾ, ਕੀ ਹੋ ਗਿਆ ਮੇਰੇ ਏਡੇ ਸੋਹਣੇ ਘਰ ਨੂੰ? ਕਿੱਦਾਂ ਹੱਸਦੇ ਖੇਡਦੇ ਹੁੰਦੇ ਸੀ ਸਾਰੇ, ਹੁਣ ਕੋਈ ਕਿਤੇ ਪਿਆ ਵਾ, ਕੋਈ ਕਿਤੇ ਪਿਆ ਵਾ। ਕੀ ਕਰਾਂ ਮੈਂ? ਵੇਖ ਵੇਖ ਕੇ ਜੀ ਨੂੰ ਕੁਛ ਹੁੰਦਾ ਵਾ। ਚੱਲ ਮੁੰਡੇ ਨੂੰ ਤਾਂ ਪੁੱਛਾਂ। ਪਰਮਾ, ਉੱਠ ਪੁੱਤ।
ਬਹਿ ਜਾ ਮੰਮੀ। ਅੱਖ ਜੀ ਲੱਗ ਗਈ ਸੀ ਯਾਰ, ਕੀ ਕਰਾਂ ਹੁਣ ਟੈਨਸ਼ਨ ਦੇ ਨਾਲ ਹੀ।
ਚਲੋ ਉਹ ਤੇ ਕੋਈ ਗੱਲ ਨੀ ਗੀ, ਟੈਨਸ਼ਨ ਕਾਹਨੂੰ ਲੈਣਾ ਵਾ? ਏਦਾਂ ਹੀ ਤੇਰਾ ਪਿਓ ਅੰਦਰ ਪਿਆ ਵਾ, ਏਦਾਂ ਹੀ ਤੂੰ ਬਾਹਰ ਪਿਆ ਵਾ। ਦੱਸ ਮੈਂ ਕੀ ਕਰਾਂ? ਮੈਂ ਕਿਹੜੇ ਪਾਪ ਕੀਤੇ ਸੀਗੇ? ਥੋੜਾ ਬਹੁਤਾ ਆਪਣੇ ਆਪ ਨੂੰ ਸੰਭਾਲੋ ਹੁਣ। ਜੇ ਮੁਸੀਬਤ ਆਣੀ ਪਈ ਆ ਤਾਂ ਉਹਦਾ ਹੱਲ ਕੱਢੋ ਕੋਈ ਨਾ ਕੋਈ।
ਮੰਮੀ, ਦਿਮਾਗ 'ਚ ਇੱਕੋ ਗੱਲ ਘੁੰਮੀ ਜਾਂਦੀ ਵਾਰ-ਵਾਰ ਕਿ ਰੋਡ 'ਤੇ ਆ ਗਏ, ਮੁਸੀਬਤ ਕਾਹਦੀ ਆਈ ਹੈ ਸਾਡੇ ਘਰ।
ਕੋਈ ਕੋਈ ਗੱਲ ਨਹੀਂ ਪੁੱਤ, ਮੈਨੂੰ ਇੱਕ ਗੱਲ ਦੱਸ ਵੀ ਕੋਈ ਹੱਲ ਹੋਇਆ ਵਾ? ਕੋਈ ਪੈਸਾ ਪੂਹਾ ਆਉਣ ਦਾ ਕੋਈ ਹੈਗਾ ਚਾਂਸ?
ਮੰਮੀ, ਹੁਣ ਐਫ ਆਈ ਆਰ ਤੇ ਦਿੱਤੀ ਆ, ਪੁਲਿਸ ਵਾਲਿਆਂ ਨੂੰ ਫੋਨ ਕਰਦਾ ਵਾਂ, ਮਹੀਨਾ ਹੋ ਗਿਆ, ਉਹ ਵੀ ਇੱਕੋ ਗੱਲ ਕਰੀ ਜਾਂਦੇ ਕਿ ਇਨਵੈਸਟੀਗੇਸ਼ਨ ਚੱਲਣ ਡਈ ਆ।
ਹੂੰ ਹੂੰ
ਹੁਣ ਬਾਹਰ ਗਿਆ ਬੰਦਾ ਕਿੱਦਾਂ ਵਾ, ਕਿਵੇਂ ਆ, ਲੰਮਾ ਚੌੜਾ ਕੰਮ ਵਾ।
ਚਲ ਉਹ ਛੱਡ, ਜਿਹੜਾ ਕੋਈ ਦੋਸਤ ਵਾ ਤੇਰਾ, ਉਹਦਾ ਗਾਂਹ ਦੋਸਤ ਵਾ, ਉਹ ਆਂਦਾ ਸੀ ਵੀ ਮੈਂ ਵਿੱਚ ਹੋ ਕੇ ਤੁਹਾਡੀ ਗੱਲ ਕਰਾ ਦਿੰਦਾ ਵਾ।
ਮੰਮੀ, ਸਾਰੇ ਕਹਿੰਦੇ ਹੀ ਹੁੰਦੇ ਆ, ਕੋਈ ਕਰ ਕਰਕੇ ਵਿਖਾਲੇ ਤਾਂ ਵਾ ਨਾ। ਉਹਨੂੰ ਮੈਂ ਲਾਇਆ ਫੋਨ, ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਕੀਤੀ ਆ ਗੱਲ ਜਾਂ ਮੈਂ ਕਰਦਾ ਵਾਂ ਗੱਲ।
ਅੱਛਾ।
ਇੱਦਾਂ ਕੋਈ ਕੋਈ ਕਹੇ ਕੋਈ। ਮੰਮੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕੋਈ ਪੈਸਾ ਨਹੀਂ ਮੁੜਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ।
ਵੀ ਕਿਉਂ ਨਹੀਂ ਮੋੜਦਾ? ਸਾਰਾ ਕੁਝ ਹੋ ਜਾਂਦਾ ਹੁੰਦਾ ਵਾ, ਫਿਕਰ ਨਾ ਕਰ, ਠੀਕ ਆ ਨਾ? ਆਪਣਾ ਮਨ ਸਹੀ ਕਰੋ ਸਾਰੇ ਜਾਣੇ। ਮੈਨੂੰ ਤੇ ਵੇਖ ਵੇਖ ਜੀ ਨੂੰ ਕੁਛ ਹੁੰਦਾ ਤੁਹਾਡੇ ਵੱਲ ਵੀ ਤੁਹਾਡਾ ਕੀ ਬਣ ਗਿਆ ਵਾ। ਚਿਹਰਾ ਵੇਖ ਆਪਣਾ ਕਿੱਦਾਂ ਉਤਰਿਆ ਵਾ ਸਾਰਾ ਹੀ।
ਮੈਂ ਤੇ ਉਹ ਐਮ ਐਲ ਏ ਨਾਲ ਵੀ ਗੱਲ ਕੀਤੀ ਸੀ, ਮੈਂ ਕਿਹਾ ਉਹਨੂੰ ਬੰਦਾ ਮੰਗਾ ਬਾਹਰੋਂ ਤੇ ਜਿੱਦਾਂ ਵੀ ਮਾ ਕਰਕੇ ਮਾੜਾ ਮੋਟਾ ਤੈਨੂੰ ਵੀ ਥੋੜ੍ਹਾ ਬਹੁਤਾ ਖਰਚਾ ਪਾਣੀ ਦੇ ਦਾਂਗੇ ਅਸੀਂ।
ਹੂੰ ਹੂੰ ਹੂੰ
ਪਰ ਇੰਨਾ ਕਹਿੰਦੇ ਲੰਮਾ ਚੌੜਾ ਕੰਮ ਵਾ, ਹੱਥ ਨਹੀਂ ਪਾਉਂਦਾ ਮੰਮੀ ਕੋਈ ਵੀ।
ਪਤਾ ਕੀ ਗੱਲ ਆ ਪੁੱਤ, ਵੇਖ ਲਾ ਕਿੰਨਾ ਵੱਡਾ ਧੋਖਾ ਕਰ ਗਿਆ ਤੇਰੇ ਨਾਲ। ਅੱਜ ਕੱਲ ਦੇ ਸਮੇਂ 'ਚ ਯਕੀਨ ਕਰਨਾ ਹੈ ਕਿਸੇ ਤੇ?
ਇਹੋ ਤੇ ਗੱਲ, ਯਕੀਨ ਤੇ ਉਹ ਗੱਲ ਨਹੀਂ ਕੀਤਾ ਜਾ ਸਕਦਾ ਕਿਸੇ 'ਤੇ ਵੀ। ਪੈਸੇ ਹੀ ਇੰਨੇ ਮਾਰ ਗਿਆ, ਮੈਨੂੰ ਨਹੀਂ ਸੀ ਨਾ ਪਤਾ ਕਿ ਇਹ ਕੰਮ ਕਰਦਾ ਵਾ ਜਾਂ ਕਿੱਦਾਂ।
ਚੱਲ ਕੋਈ ਨਹੀਂ, ਹੋਊ ਕਰਮਾਂ 'ਚ ਇਹੋ ਕੁਛ ਸਾਡੇ।
ਨਾਲ ਮੇਰੇ ਕਿਹੜਾ ਇਕੱਲੇ ਦੇ ਮਾਰੇ ਆ, ਨਾਲ ਪੰਜਾਂ ਜਾਣਿਆਂ ਦੇ ਹੋਰ ਮਾਰੇ, ਉਹ ਵੀ ਉਹ ਵੀ ਰੋਡ 'ਤੇ ਹੀ ਬੈਠੇ ਆ ਕਿ ਕੀ ਕਰਨ ਉਹ।
ਹੂੰ। ਚੱਲ ਕੋਈ ਨਹੀਂ ਪੁੱਤ, ਜਿੱਦਾਂ ਬੈਠੇ ਰਹੇ ਨਾ ਤੁਸੀਂ ਅੰਦਰ, ਤੇਰਾ ਪਿਓ ਵਿਆਹ ਰਹਿੰਦਾ ਨੀਵੀਂ ਪਾ ਕੇ, ਬਾਹਰ ਤੂੰ ਪਿਆ ਰਹਿੰਦਾ ਵਾ।
ਹੂੰ
ਦੱਸ ਮੈਂ ਕੀ ਕਰਾਂ?
ਚਲੋ ਮੰਮੀ, ਹੁਣ ਜੋ ਸਾਡੇ ਕਰਮਾਂ 'ਚ ਸਾਨੂੰ ਤੇ ਉਹੀ ਮਿਲਣਾ ਵਾ, ਕੀ ਕਰ ਸਕਦੇ।
ਚੱਲ ਕੋਈ ਨਹੀਂ ਪੁੱਤ।
ਕਰਮਾਂ ਤੋਂ ਬਿਨਾਂ ਕੋਈ ਨਹੀਂ ਹੁੰਦਾ ਕੁਛ ਵੀ।
ਮੇਰੀ ਗੱਲ ਸੁਣ, ਜਿੱਦਣ ਦੀ ਇਹ ਗੱਲ ਹੋਈ ਆ ਨਾ, ਜੱਸ ਉਦਣ ਦੀ ਨਹੀਂ ਉੱਠੀ।
ਠੀਕ ਹੈ ਜੀ।
ਕਦੀ ਬੁਖਾਰ ਹੋ ਜਾਂਦਾ ਵਾ, ਕਦੀ ਬੀਪੀ ਘਟ ਜਾਂਦਾ ਵਾ। ਉਹ ਕੁੜੀ ਨੇ ਤਾਂ ਬਹੁਤੀ ਟੈਨਸ਼ਨ ਲੈ ਲਈ ਆ ਨਾ। ਮੇਰਾ ਤਾਂ ਉਹਦੇ ਵੱਲ ਨਹੀਂ ਵੇਖਿਆ ਜਾਂਦਾ, ਸਾਰਾ ਦਿਨ ਨਹੀਂ ਉੱਠੀ ਮੰਜੇ ਤੋਂ।
ਮੰਮੀ, ਉਹਨੇ ਜ਼ਿਆਦਾ ਲੈ ਲਈ ਆ ਟੈਨਸ਼ਨ, ਤੁਸੀਂ ਉਹਦੇ ਵੱਲ ਵੇਖੋ, ਮੈਨੂੰ ਲੱਗਦਾ ਅੱਜ ਵੀ ਪਈ ਆ, ਕਿਉਂਕਿ ਨਹੀਂ ਤਾਂ ਇੱਥੇ ਵਿਹੜੇ 'ਚ ਹੀ ਰਹਿੰਦੀ ਉਹ ਵੀ।
ਕਿੰਨੀ ਖੁਸ਼ ਹੁੰਦੀ ਸੀਗੀ ਹੈਂ, ਇਧਰੋਂ ਵੀ ਆ ਜਾ, ਉਧਰੋਂ ਵੀ ਆ ਜਾ, ਮੰਮੀ ਅੱਜ ਉੱਥੇ ਚੱਲੀਏ, ਮੰਮੀ ਅੱਜ ਉੱਥੇ ਚੱਲੀਏ।
ਆਹੋ।
ਪਤਾ ਨਹੀਂ ਕੀ ਹੋ ਗਿਆ, ਗੁੰਮ ਹੀ ਹੋ ਗਈ ਆ।
ਹੂੰ ਮੰਮੀ, ਜਾਣ ਨੂੰ ਕਿੱਥੇ ਦਿਲ ਕਰਦਾ ਵਾ, ਤੁਹਾਨੂੰ ਪਤਾ ਹਾਲੇ ਦੇ ਲੋਕਾਂ ਨੂੰ ਨਹੀਂ ਪਤਾ ਲੱਗਾ, ਕੱਲ੍ਹ ਨੂੰ ਉਹਨਾਂ ਨੇ ਵੀ ਗੱਲਾਂ ਕਰਨੀਆਂ ਸਾਨੂੰ ਕਿ ਇਹ ਡੁੱਬ ਗਏ ਆ।
ਮੈਂ ਤਾਂ ਸਾਰਿਆਂ ਵੱਲ ਵੇਹਨੀ ਆ ਨਾ ਤੇ ਮਾੜਾ ਮੋਟਾ ਹੌਸਲਾ ਕਰਕੇ ਉੱਠਣੀ ਆ ਵੀ ਜੇ ਇਦਾਂ ਹੀ ਸਾਰੇ ਜਾਣੇ ਬੈਠੇ ਰਹੇ ਤੇ ਕਿੱਦਾਂ ਹੱਲ ਹੋਊਗਾ ਇਹ ਗੱਲ ਦਾ।
ਇਹੋ ਗੱਲ ਆ। ਚਲੋ ਮੰਮੀ, ਇੱਦਾਂ ਕਰੋ, ਜੱਸ ਵੱਲ ਜਾਓ, ਉਹਨੂੰ ਉਠਾ ਲਓ, ਮਾੜਾ ਮੋਟਾ ਪਾਣੀ ਧਿਆਨੀ ਪਿਆ ਲਓ, ਦਵਾਈ ਉਹਦੇ ਸਿਰਹਾਣੇ ਪਈ, ਉਹ ਵੀ ਦੇ ਦਿਓ ਉਹਨੂੰ।
ਚੱਲ ਕੋਈ ਨਹੀਂ, ਮੈਂ ਵੇਹਨੀ ਆ।
ਠੀਕ ਆ।
ਤੂੰ ਵੀ ਉੱਠ ਹੁਣ, ਹੌਸਲਾ ਕਰੋ ਹੁਣ ਥੋੜਾ ਬਹੁਤਾ।
ਆਹੋ, ਕੋਈ ਗੱਲ ਨੀ।
ਜੱਸ ਉਹ ਤਾਂ ਉੱਠ ਹਾਂ, ਦਵਾਈ ਖਾਧੀ ਮੇਰੀ ਧੀ ਨੇ?
ਹਾਂਜੀ, ਖਾਧੀ ਹੈ ਦਵਾਈ ਤਾਂ।
ਅੱਛਾ, ਤੇ ਪੁੱਤ ਏਦਾਂ ਪਿਆ ਗੁਜ਼ਾਰਾ ਥੋੜੀ ਹੋਣਾ ਵਾ। ਉੱਠੋ, ਮੇਰੇ ਵੱਲ ਵੀ ਵੇਖੋ ਤੁਸੀਂ। ਮੈਂ ਕਦੀ ਤੇਰੇ ਪਿਓ ਵੱਲ ਜਾਨੀ ਆ, ਕਦੀ ਪਰੋਂ ਵੱਲ ਜਾਨੀ ਆ, ਕਦੀ ਤੇਰੇ ਵੱਲ ਹੈ। ਮੈਨੂੰ ਵੀ ਪਤਾ ਵਾ ਜੋ ਸਾਡੇ ਨਾਲ ਹੋਇਆ ਵਾ, ਪਰ ਕੀ ਕਰਨਾ ਵਾ, ਜੇ ਇਦਾਂ ਹੀ ਪਏ ਰਹੇ ਤੇ ਫਿਰ ਤਾਂ ਉੱਠਿਆ ਨਹੀਂ ਜਾਣਾ ਪੁੱਤ।
ਮੰਮੀ, ਕੀ ਕਰੀਏ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਆਹ ਘਰ ਦੇ ਵਿੱਚ ਹੁਣ ਤਾਂ ਆਪਾਂ ਬੈਠੇ ਆ, ਹੋਰ ਮਹੀਨੇ ਨੂੰ ਅਗਲਾ ਆ ਗਿਆ ਤੇ ਆਪਾਂ ਨੂੰ ਇੱਥੋਂ ਵੀ ਬਾਹਰ ਕੱਢ ਦੇਣਾ ਉਹਨੇ। ਕਿੱਥੇ ਜਾਵਾਂਗੇ, ਮੈਨੂੰ ਤਾਂ ਸਮਝ ਨਹੀਂ ਲੱਗਣ ਡਈ।
ਚੱਲ ਕੋਈ ਨਾ ਪੁੱਤ, ਸੋਚ ਨਾ, ਕੁਛ ਨਾ ਕੁਛ ਸਾਡਾ ਵੀ ਰੱਬ ਨੇ ਸੋਚਿਆ ਹੀ ਹੋਊਗਾ। ਅਸੀਂ ਕਿਹੜਾ ਕਦੀ ਕਿਸੇ ਦਾ ਮਾੜਾ ਕੀਤਾ ਵਾ। ਕੋਈ ਗੱਲ ਨਹੀਂ, ਵਧੀਆ ਹੀ ਹੋਣਾ ਸਾਰਾ ਕੁਛ।
ਪਰ ਮੰਮੀ, ਕਦੀ ਸੋਚਿਆ ਨਹੀਂ ਕਿ ਆਹ ਦਿਨ ਵੀ ਸਾਡੇ ਉੱਤੇ ਆ ਜਾਣਗੇ। ਕਿੰਨੇ ਵਧੀਆ ਹੱਸਦੇ ਖੇਡਦੇ ਸੀਗੇ ਅਸੀਂ ਤੇ ਕਿਹੜੇ ਦਿਨ ਦਿਖਾਤੇ ਰੱਬ ਨੇ।
ਸਹੀ ਗੱਲ ਆ ਪੁੱਤ, ਨਿੱਕੀ ਜੀ ਗਲਤੀ ਜਿਹੜੀ ਆ ਨਾ ਸਭ ਕੁਝ ਤਬਾਹ ਕਰਕੇ ਸੁੱਟ ਦਿੰਦੀ ਆ, ਵੇਖ ਲਾ। ਤਾਂ ਹੀ ਆਂਦੇ ਆ ਨਾ ਸਿਆਣੇ, ਪਹਿਲਾਂ ਸੋਚੋ ਵਿਚਾਰੋ ਤੇ ਫੇਰ ਕੰਮ ਕਰੋ ਜਿਹੜਾ ਕੋਈ ਕਰਨਾ ਵਾ। ਕਾਹਲੀ ਨਾ ਕਰੋ, ਕਾਹਲੀ ਵਿੱਚ ਤੇ ਬੇੜਾ ਗਰਕ ਹੋ ਗਿਆ ਸਾਡੇ ਘਰ ਦਾ।
ਮੰਮੀ, ਅਜੇ ਤੱਕ ਤਾਂ ਨਾ ਉਹਨਾਂ ਨੂੰ ਇੰਨਾ ਪਤਾ ਜੇ ਉਹਦੇ ਨਾਲ ਮੈਂ ਕਿੱਦਾਂ ਕਰਦੀ ਰਹੀ। ਮੈਨੂੰ ਤਾਂ ਇਹੀ ਸੋਚ ਸੋਚ ਕੇ ਆਉਂਦਾ ਵਾ ਕਿਤੇ ਮੇਰਾ ਹੀ ਕਸੂਰ ਤਾਂ ਨਹੀਂ ਆ, ਮੈਂ ਉਹਦੇ ਨਾਲ ਕਿੱਦਾਂ ਕਰਦੀ ਰਹੀ ਤੇ ਉਹਦੀ ਸਜ਼ਾ ਮੈਨੂੰ ਲੱਗਦਾ ਰੱਬ ਨੇ ਦੇ ਦਿੱਤੀ ਹੈ।
ਨਹੀਂ ਨਹੀਂ ਪੁੱਤ, ਹੁਣ ਆਪਣੇ ਆਪ ਨੂੰ ਤਾਂ ਕੋਸੇਂਗੀ, ਚੰਗੀ ਗੱਲ ਥੋੜਾ ਵਾ ਕੋਈ। ਚੱਲ ਇਹ ਵੀ ਲਿਖਤਾਂ ਹੋਣਗੀਆਂ, ਲਿਖਿਆ ਹੋਊਗਾ ਇਹ ਵੀ ਤੇ ਕੋਈ ਨਹੀਂ, ਜੇ ਉਹਨੇ ਪਾਈ ਆ ਨਾ ਆਪੇ ਉਹਨੇ ਸਹੀ ਕਰਨਾ ਸਾਰਾ ਕੁਝ। ਮੈਨੂੰ ਤਾਂ ਪੂਰਾ ਯਕੀਨ ਆ ਵਾਹਿਗੁਰੂ ਤੇ, ਵੇਖੀ ਸਭ ਕੁਝ ਵਧੀਆ ਹੋ ਜਾਣਾ ਵਾ, ਠੀਕ ਆ ਨਾ? ਹਾਂ, ਟੈਨਸ਼ਨ ਨਾ ਲਿਆ ਕਰ ਇੰਨੀ ਤੇ ਉੱਠ ਤਾਂ, ਜੇ ਨਹੀਂ ਠੀਕ ਤੇ ਚੱਲ ਤੈਨੂੰ ਡਾਕਟਰ ਕੋਲ ਲੈ ਜਾ, ਦਵਾਈ ਲੈ ਆਉਂਦੇ ਆ।
ਨਹੀਂ ਮੰਮੀ, ਮੈਂ ਕਿਤੇ ਨਹੀਂ ਜਾਣਾ ਗਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਹਜੇ ਨਾ ਉਹਨਾਂ ਨੂੰ ਪਤਾ ਨਹੀਂਗਾ, ਜਿੱਦਣ ਉਹਨਾਂ ਨੂੰ ਪਤਾ ਲੱਗਾ ਤੇ ਮੈਂ ਕੀ ਮੂੰਹ ਦਿਖਾਉਣਾ ਉਹਨਾਂ ਨੂੰ।
ਪੁੱਤ, ਮੂੰਹ ਵਿਖਾਉਣ ਵਾਲੀ ਕਿਹੜੀ ਗੱਲ ਵਾ ਹੈ, ਇਹਦੇ ਵਿੱਚ ਤੇਰਾ ਕੀ ਕਸੂਰ ਆ? ਜੇ ਪਤਾ ਲੱਗੂਗਾ ਤੇਰੀ ਭੈਣ ਵਾ, ਠੀਕ ਆ ਨਾ, ਭੱਜੀ ਆਉਣਾ ਅਗਲੀ ਨੇ। ਮੈਨੂੰ ਪਤਾ ਉਹਦੇ ਸੁਭਾਅ ਦਾ, ਇੰਨੀ ਚੰਗੀ ਕੁੜੀ ਆ ਵੀ ਗੱਲ ਨਹੀਂ ਕਰਨ ਵਾਲੀ। ਸਗੋਂ ਆਪਣੇ ਭੈਣ ਭਰਾਵਾਂ ਨਾਲ ਗੱਲ ਕਰੀਏ ਨਾ ਤਾਂ ਮਨ ਹਲਕਾ ਹੋ ਜਾਂਦਾ ਵਾ, ਠੀਕ ਆ ਨਾ? ਤੂੰ ਫੋਨ ਕਰ ਲੈ ਆਪਣੀ ਭੈਣ ਨੂੰ।
ਕੋਈ ਨਹੀਂ ਮੰਮੀ, ਮੈਂ ਕਰ ਲੂੰਗੀ ਫੋਨ ਉਹਨੂੰ, ਪਰ ਇਹ ਆ ਕਿ ਮੈਨੂੰ ਸ਼ਰਮ ਬੜੀ ਆਉਂਦੀ ਹੈ ਜਿੱਦਾਂ ਮੈਂ ਉਹਦੇ ਨਾਲ ਕਰਦੀ ਰਹੀ ਨਾ, ਮੈਨੂੰ ਲੱਗਦਾ ਨਹੀਂ ਕਿ ਉਹ ਮੇਰਾ ਫੋਨ ਸੁਣ ਕੇ ਵੀ ਆਊਗੀ।
ਨਹੀਂ ਪੁੱਤ, ਉਹਨੇ ਨੀਗਾ ਇਦਾਂ ਕਰਨਾ, ਆਪਣੇ ਆਪਣੇ ਸੁਭਾਅ ਹੁੰਦੇ ਆ ਨਾ, ਜਿੱਦਾਂ ਮਰਜ਼ੀ ਉਹ ਕੁੜੀ ਬਹੁਤ ਚੰਗੀ ਆ।
ਚੱਲ ਤੂੰ ਬਹੁਤਾ ਸੋਚ ਨਾ, ਕੋਈ ਗੱਲ ਨਹੀਂ, ਜੋ ਹੋਊਗਾ ਨਾ ਵੇਖੀ ਜਾਊਗੀ ਹੁਣ। ਤੇ ਉੱਠ ਚੱਲ, ਮੈਂ ਡਾਕਟਰ ਕੋਲ ਲੈ ਜਾ ਤੈਨੂੰ, ਦਵਾਈ ਲਿਆਦਾ ਜਾ ਕੇ। ਹੈਂ?
ਨਹੀਂ ਕੋਈ ਨਹੀਂ, ਦਵਾਈ ਤਾਂ ਮੈਂ ਖਾਧੀ ਸੀ, ਕੋਈ ਨਹੀਂ ਮੈਂ ਉੱਠ ਜਾਂਦੀ ਹਾਂ। ਚਲੋ ਤੁਸੀਂ, ਮੈਂ ਕਰਾ ਦਿੰਦੀ ਕੰਮ ਤੁਹਾਡਾ।
ਪਰ ਪੁੱਤ ਏਦਾਂ ਲੰਮੇ ਨਾ ਪਾਓ, ਮੇਰੇ ਜੀ ਨੂੰ ਕੁਛ ਹੁੰਦਾ ਵੇਖ ਕੇ ਫਿਰ। ਹੈਂ?
ਹਾਂਜੀ, ਨਹੀਂ ਕੋਈ ਨਹੀਂ, ਉੱਠ ਜਾਂਦੀ ਮੈਂ।
ਆਹੋ, ਉੱਠੋ ਤੇ ਆਪਣੇ ਘਰ ਦੇ ਕੰਮ ਕੁੰਮ ਵੇਖੋ। ਕੋਈ ਗੱਲ ਨਹੀਂ, ਜਿੰਨਾ ਚਿਰ ਇੱਥੇ ਹੀ ਓਨਾ ਚਿਰ ਤੁਹਾਡਾ ਆਪਣਾ ਹੀ ਆ ਨਾ। ਜਦੋਂ ਅਗਲਾ ਆ ਜਾਊਗਾ ਕੋਈ ਤੇ ਫਿਰ ਵੇਖੀ ਜਾਊਗੀ।
ਮੰਮੀ, ਤੁਸੀਂ ਇੱਦਾਂ ਨਾ ਕਹੋ, ਇਹ ਘਰ ਸਾਡਾ ਹੀ ਆ, ਇਹਨੂੰ ਅਸੀਂ ਬਣਾਇਆ, ਅਸੀਂ ਰਹਿਣਾ ਵਾ ਇੱਥੇ। ਇੱਦਾਂ ਨਹੀਂ ਹੋ ਸਕਦਾ ਕਿ ਕੋਈ ਸਾਨੂੰ ਕੱਢ ਦੂਗਾ ਘਰ ਚੋਂ।
ਕੋਈ ਨਹੀਂ ਪੁੱਤ, ਤੂੰ ਫਿਕਰ ਕਿਉਂ ਕਰਨੀ ਆ? ਪਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂਗਾ, ਕੀਤਾ ਮਾਲਕ ਨੇ ਕਿਰਪਾ ਕਰ ਦੇਣੀ ਆ। ਇਹ ਸਾਡਾ ਸਾਡਾ ਹੀ ਰਹਿਣਾ ਵਾ ਘਰ, ਤੂੰ ਫਿਕਰ ਨਾ ਕਰ, ਚੰਗਾ?
ਹਾਂਜੀ।
ਕੋਈ ਗੱਲ ਨਹੀਂ।
ਹਾਂਜੀ ਮੰਮੀ, ਮੇਰਾ ਤੇ ਬੜਾ ਵਧੀਆ, ਤੁਸੀਂ ਆਪਣੇ ਸੁਣਾਓ? ਚਲੋ ਵਧੀਆ ਹੀ ਚਾਹੀਦਾ ਵਾ। ਹਾਂਜੀ, ਅਗਮ ਵੀ ਜਾਂਦਾ ਵਾ ਸਕੂਲ। ਹਾਂਜੀ, ਹੱਲੇ ਤੇ ਉਹਨੂੰ ਬੜਾ ਚਾਅ ਵਾ। ਹਾਂ, ਕਰ ਲੈਂਦਾ ਕੰਮ ਕੁਮ ਘਰ ਆਣ ਕੇ ਜਿੰਨਾ ਵੀ ਉਹਨੂੰ ਥੋੜਾ ਬਹੁਤਾ ਮਿਲਦਾ ਵਾ। ਹਾਂਜੀ। ਨਹੀਂ, ਮੈਨੂੰ ਤਾਂ ਨਹੀਂ ਫੋਨ ਆਇਆ ਉਹਦਾ। ਕਿਉਂ, ਕੀ ਗੱਲ ਹੋਈ? ਅੱਛਾ। ਠੀਕ ਆ। ਆਹੋ ਮੰਮੀ, ਪਤਾ ਤੇ ਸਹੀ ਮੈਨੂੰ ਕਿ ਭਾਜੀ ਨੇ ਕੰਮ ਸ਼ੁਰੂ ਕੀਤਾ ਫਾਈਨਾਂਸ ਦਾ, ਪਰ ਇੰਨਾ ਕਿੱਦਾਂ ਉਹਨਾਂ ਨੂੰ ਲੋਸ ਹੋ ਗਿਆ? ਠੀਕ ਠੀਕ ਆ। ਜਿਹੜਾ ਮੁੰਡਾ ਉਹਦੇ ਨਾਲ ਹੀ, ਉਹਨੇ ਹੀ ਧੋਖਾ ਕੀਤਾ ਉਹਦੇ ਨਾਲ। ਤੇ ਆਪ ਹੁਣ ਉਹ ਮੁੰਡਾ ਕਿੱਥੇ ਆ? ਬਾਹਰ ਚਲ ਗਿਆ ਵਾ? ਠੀਕ ਹੈ। ਅੱਛਾ, ਘਰ ਵੀ ਗਿਰਵੀ ਰੱਖਿਆ ਸੀ ਇਹਨਾਂ ਨੇ? ਤੇ ਇੰਨਾ ਕੁਝ ਮੰਮੀ ਇਹਨਾਂ ਨੂੰ ਕਰਨ ਦੀ ਕੀ ਲੋੜ ਸੀ? ਘਰ ਵੀ ਇਹਨਾਂ ਨੇ ਗਿਰਵੀ ਰੱਖਤਾ, ਹੋਰ ਵੀ ਸਭ ਕੁਝ ਇਹਨਾਂ ਨੇ ਉਹਨੂੰ ਦੇ ਛੱਡਿਆ, ਆਪਣੇ ਕੋਲ ਵੀ ਥੋੜਾ ਬਹੁਤਾ ਰੱਖਦੇ। ਮੈਨੂੰ ਤੇ ਮੰਮੀ ਇਸ ਗੱਲ ਦਾ ਪਤਾ ਹੀ ਨਹੀਂ ਆ, ਤੇ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਵਾ। ਪਰ ਵੈਸੇ ਬੜਾ ਹੀ ਘਾਟਾ ਪਿਆ ਉਹਨਾਂ ਨੂੰ। ਮੈਨੂੰ ਤੇ ਮੰਮੀ ਜੱਸ ਦੀ ਫਿਕਰ ਹੋਣ ਦੀ ਏ ਕਿ ਉਹਦਾ ਕੀ ਬਣੂਗਾ। ਉਹ ਤੇ ਕਿੰਨੀ ਸ਼ੌਕੀਨ ਆ, ਅਗਲੀ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ। ਟੌਰ ਹੀ ਬੜਾ ਮਾਰਦੀ ਕਿ ਸਾਡੇ ਤੋਂ ਬੜਾ ਕੁਝ ਆ। ਤੇ ਹੁਣ ਕੀ ਕਰਨਗੇ ਉਹ? ਇੰਨਾ ਸੋਹਣਾ ਘਰ ਬਾਰ ਬਣਾਇਆ ਸੀ, ਮਸਾਂ ਕਿਤੇ ਬਣਦਾ ਵਾ ਘਰ, ਕਿਹੜੇ ਬਾਰ-ਬਾਰ ਬਣਦੇ ਨੇ। ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਕਰਾਂਗੀ ਉਹਦੇ ਨਾਲ ਗੱਲ। ਮੇਰੀ ਭੈਣ ਆ, ਮੈਨੂੰ ਤੇ ਉਹਦਾ ਦੁੱਖ ਆਉਣਾ ਹੀ ਆ। ਮੈਨੂੰ ਪਤਾ ਨਾ ਇਹ ਕਿੱਦਾਂ ਗਰੀਬੀ ਵਿੱਚ ਦਿਨ ਕੱਟੇ ਨੇ, ਹੁਣ ਉਹਨਾਂ ਤੇ ਮੁਸੀਬਤ ਪਈ ਆ। ਕੋਈ ਨਹੀਂ, ਜਿੱਥੋਂ ਤੱਕ ਵੀ ਹੋ ਸਕੂਗਾ ਨਾ ਉਹਦਾ ਸਾਥ ਹੀ ਦੇਵਾਂਗੇ। ਹਾਂਜੀ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ। ਚੰਗਾ, ਠੀਕ ਆ। ਲੈ ਦੱਸ, ਕੋਈ ਪਤਾ ਹੁੰਦਾ ਵਾ ਕਿਹੜੇ ਵੇਲੇ ਬੰਦੇ ਦਾ ਕੰਮ ਡਿੱਗ ਜਾਣਾ ਵਾ? ਕਿੰਨਾ ਸੋਹਣਾ ਕੰਮ ਚੱਲਦਾ ਸੀ ਉਹਨਾਂ ਦਾ। ਐਵੇਂ ਨਹੀਂ ਕਿਸੇ ਤੇ ਯਕੀਨ ਕਰਨਾ ਚਾਹੀਦਾ। ਚੱਲ ਕੋਈ ਨਹੀਂ, ਇੱਕ ਵਾਰੀ ਫੋਨ ਲਾ ਕੇ ਤੇ ਜੱਸ ਨਾਲ ਗੱਲ ਕਰਾਂਗੀ। ਪਰ ਉੱਦਾਂ ਨਾ ਹੰਕਾਰ ਵੀ ਬੜਾ ਹੀ ਕਰਦੀ ਸੀ। ਇੰਨਾ ਵੀ ਨਹੀਂ ਬੰਦੇ ਨੂੰ ਹੰਕਾਰ ਕਰਨਾ ਚਾਹੀਦਾ। ਵਾਹਿਗੁਰੂ ਤੇ ਸਭ ਕੁਝ ਵੇਂਹਦਾ ਹੀ ਆ ਨਾ।
ਨਾ ਪੁੱਤ, ਕੀ ਗੱਲ ਬੜੀ ਚੁੱਪ ਜੀ ਹੋ ਕੇ ਬੈਠੀ?
ਹਾਂਜੀ ਮੰਮੀ। ਨਹੀਂ ਮੰਮੀ, ਕੋਈ ਗੱਲ ਵੀ ਨਹੀਂ ਹੈ।
ਕੋਈ ਗੱਲ ਆ ਤਾਂ ਦੱਸ ਦੇ। ਹੈਂ,
ਨਹੀਂ ਨਹੀਂ, ਮੈਂ ਤੇ ਉੱਦਾਂ ਹੀ ਬੈਠੀ ਹਾਂ।
ਤੇ ਕਿਤੇ ਬਿਮਾਰ ਤੇ ਨਹੀਂ ਕਿਸੇ ਗੱਲੋਂ?
ਨਹੀਂ, ਮੈਂ ਠੀਕ ਹਾਂ।
ਮੈਂ ਕਿਹਾ ਭੈਣਾ ਕਿਤੇ ਬੁਖਾਰ ਹੀ ਨਾ ਚੜ ਗਿਆ ਹੋਵੇ।
ਨਹੀਂ ਨਹੀਂ ਮੰਮੀ, ਮੈਂ ਠੀਕ ਹਾਂ, ਉੱਦਾਂ ਹੀ ਵੈਸੇ ਬੈਠੀ ਹਾਂ, ਤੁਹਾਨੂੰ ਪਤਾ ਹੁਣ ਸੁਸਤੀ ਜਿਹੇ ਵਾਲੇ ਦਿਨ ਆ।
ਤੇ ਫਿਰ ਇੱਕ ਕੰਮ ਲੱਗੀ ਹੁਣ ਮੈਂ ਕਰਨ, ਗਵਾਂਢੀਆਂ ਦੇ ਘਰ ਨਾ ਕਮੇਟੀ ਦੀ ਬੋਲੀ ਸੀ, ਉਹਨਾਂ ਨੇ ਫੋਨ ਕੀਤਾ ਸੀਗਾ ਕੱਲ, ਤੇ ਮੈਂ ਫਿਰ ਜਾਵਾਂ ਟਾਈਮ ਨਾਲ।
ਕੀ ਕੰਮ?
ਹੈਂ, ਮੈਂ ਪਤਾ ਨਹੀਂ ਹੁੰਦਾ ਕਿਤੇ ਬੋਲੀ ਨਾ ਹੋ ਜੇ।
ਹਾਂਜੀ, ਕੋਈ ਨਹੀਂ, ਚੱਲ ਜਾਓ। ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ।
ਤੇ ਮੁੰਡੇ ਦਾ ਧਿਆਨ ਰੱਖੀ।
ਕੋਈ ਨਹੀਂ, ਕੋਈ ਨਹੀਂ।
ਮੰਮੀ, ਪਾਣੀ ਲੈ ਆਇਓ ਹਾਂ ਗਲਾਸ। ਮੰਮੀ ਕਿੱਥੇ?
ਆਹ ਲਓ ਪਾਣੀ। ਮੰਮੀ ਤੇ ਕਮੇਟੀ ਵਾਲਿਆਂ ਦੇ ਘਰ ਗਏ ਜੀ।
ਅੱਛਾ,
ਹਾਂਜੀ। ਇੰਦਰ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਭਾਜੀ ਹੁਣਾਂ ਦਾ ਨਾ ਬੜਾ ਲੋਸ ਹੋ ਗਿਆ ਵਾ।
ਕਿਹੜੇ ਭਾਜੀ ਹੁਣੀ?
ਪਰਮ ਭਾਜੀ ਹੁਣੀ, ਹੋਰ ਕੌਣ?
ਉਹ ਕਿੱਦਾਂ?
ਉਹਨੇ ਉਹ ਜਿਹੜਾ ਕੰਮ ਨਹੀਂ ਸ਼ੁਰੂ ਕੀਤਾ ਫਾਈਨੈਂਸ ਦਾ, ਜਦੋਂ ਤੁਹਾਨੂੰ ਵੀ ਆਂਦੇ ਸੀ ਕਿ ਲੋਨ ਲੂਨ ਲੈਣਾ ਹੋਊਗਾ ਤਾਂ ਲੈ ਲਿਓ, ਤੇ ਉਹ ਜਿਹੜਾ ਨਾਲ ਮੁੰਡਾ ਨਹੀਂ ਸੀ, ਉਹਨੇ ਬੜਾ ਇਹਨਾਂ ਨਾਲ ਧੋਖਾ ਕੀਤਾ ਵਾ, ਸਾਰੇ ਪੈਸੇ ਪੂਸੇ ਲੈ ਕੇ ਤੇ ਆਪ ਬਾਹਰ ਨਿਕਲ ਗਿਆ ਵਾ।
ਆਹੋ। ਹੂੰ। ਅੱਛਾ,
ਤੇ ਹੋਰ, ਤੇ ਇਹਨਾਂ ਦਾ ਘਰ ਵੀ ਗਿਰਵੀ ਹੈ।
ਤੈਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਤੇ ਮੰਮੀ ਨੇ ਫੋਨ ਕਰਕੇ ਦੱਸਿਆ ਵਾ। ਤੁਹਾਨੂੰ ਤੇ ਪਤਾ ਹੀ ਹੈ, ਜੱਸ ਤੇ ਮੇਰੇ ਨਾਲ ਕੋਈ ਗੱਲ ਕਰਦੀ ਨਹੀਂ ਹੈ, ਤੇ ਜੇ ਮੈਂ ਕਿਤੇ ਭੁੱਲੀ ਚੁੱਕੀ ਫੋਨ ਲਾ ਹੀ ਲੈਂਦੀ ਆ ਤੇ ਚੁੱਕਦੀ ਨਹੀਂ ਹੁੰਦੀ।
ਨਵਦੀਪ, ਉੱਦਾਂ ਪਰਮ ਤੇ ਬੜਾ ਚੰਗਾ,
ਤੇ ਹੋਰ ਭਾਜੀ ਤੇ ਬੜੇ ਚੰਗੇ ਸੀ, ਪਰ ਇੰਨਾ ਇੱਦਾਂ ਉਹਨਾਂ ਨਾਲ ਹੋਣਾ ਨਹੀਂ ਸੀ ਚਾਹੀਦਾ।
ਪਰ ਉਹ ਕਰਨ ਵਾਲੇ ਨੇ ਵੇਖ ਤੇ ਇਹਨਾਂ ਵੀ ਸਭ ਕੁਝ ਉਹਨੂੰ ਫੜਾ ਖੜਿਆ।
ਕੀ ਪਤਾ ਕੀ ਇਹਨਾਂ ਨੇ ਕੀਤਾ ਵਾ, ਇੰਨਾ ਵੀ ਨਹੀਂ ਵਿਸ਼ਵਾਸ ਕਿਸੇ ਤੇ ਕਰਨਾ ਚਾਹੀਦਾ।
ਸਹੀ ਗੱਲ ਹੈ। ਤੂੰ ਇਹ ਜੱਸ ਨੂੰ ਫੋਨ ਕਰ ਲੈਣਾ ਸੀ ਇੱਕ ਵਾਰੀ।
ਮੈਂ ਕਰਾਂਗੀ ਉਹਨੂੰ ਫੋਨ, ਚੁੱਕੇਗੀ ਤੇ ਫੇਰ ਹੀ ਹੈ। ਤੇ ਤੁਸੀਂ ਵੀ ਭਾਜੀ ਨਾਲ ਗੱਲ ਕਰੋ।
ਮੈਂ ਇੱਦਾਂ ਕਰਨਾ ਵਾ, ਮੈਂ ਹੁਣੇ ਹੀ ਕਰਦਾ ਵਾਂ। ਚੱਲ ਜੇ ਕਿਸੇ ਚੀਜ਼ ਦੀ ਲੋੜ ਹੋਏ ਤੇ ਹਨਾ।
ਹਾਂਜੀ।
ਫੋਨ ਚੁੱਕਣ ਨਹੀਂ ਦੇ।
ਟੈਨਸ਼ਨ 'ਚ ਹੋਣੇ ਆ ਵਿਚਾਰੇ, ਜਿਨ੍ਹਾਂ ਦਾ ਇੰਨਾ ਪੈਸਾ ਡੁੱਬ ਜੇ, ਉਹਨਾਂ ਨੂੰ ਫਿਕਰ ਤੇ ਹੁੰਦੀ ਆ।
ਨਵਦੀਪ, ਇੱਦਾਂ ਕਰਨੇ ਆ, ਕਿਸੇ ਦਿਨ ਨਾ ਹੋ ਕੇ ਆਉਂਦੇ ਆ ਉੱਥੋਂ।
ਕੋਈ ਗੱਲ ਨਹੀਂ, ਚੱਲ ਜਾਂਗੇ, ਪੁੱਛ ਪੁੱਛ ਲਵਾਂਗੇ ਜੇ ਕਿਸੇ ਚੀਜ਼ ਦੀ ਲੋੜ ਹੋਊਗੀ, ਜਿੰਨੇ ਕੁ ਜੋਗੇ ਹੋਵਾਂਗੇ ਕਰ ਦਾਂਗੇ ਮਦਦ ਉਹਨਾਂ ਦੀ।
ਆਹੋ, ਹੁਣ ਆਪਣੀ ਵਾਰੀ ਜਦੋਂ ਗਏ ਹਾਂ ਤੇ ਇੱਕ ਵਾਰੀ ਆਖਿਆ ਸੀ, ਆਖਿਆ ਵੀ ਨਹੀਂ ਅੱਬਲ, ਤਾਂ ਅਗਲੇ ਆਪੇ ਹੀ ਸਮਝ ਗਏ ਵੀ ਨਹੀਂ ਇਹਨੂੰ ਲੋੜ ਹੈ, ਤੇ ਵੇਲਾ ਉਸ ਵੇਲੇ ਦਸ ਹਜ਼ਾਰ ਰੁਪਈਆ ਦੇ ਦਿੱਤਾ ਸੀ।
ਹਾਂਜੀ। ਹੂੰ। ਚਲੋ ਕੋਈ ਨਹੀਂ, ਹੁਣ ਅਸੀਂ ਵੀ ਜਿੰਨੇ ਜੋਗੇ ਹੋਵਾਂਗੇ ਉਨੀ ਉਹਨਾਂ ਦੀ ਮਦਦ ਜ਼ਰੂਰ ਕਰਾਂਗੇ।
ਨਹੀਂ ਨਹੀਂ, ਕਰਾਂਗੇ ਤੇ ਕਰਨੀ ਕਿਉਂ ਨਹੀਂ ਆ।
ਪਰ ਵੈਸੇ ਨਾ ਉਹਨਾਂ ਨਾਲ ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਭਾਜੀ ਤੇ ਕਿੰਨੇ ਚੰਗੇ ਆ, ਬਾਕੀ ਵੀ ਸਾਰਾ ਪਰਿਵਾਰ ਕਿੰਨਾ ਵਧੀਆ ਵਾ।
ਚੰਗੇ ਨੇ, ਕਿਹੜਾ ਕਿਸੇ ਨਾਲ ਮਾੜਾ ਕੀਤਾ।
ਜੱਸ ਹੀ ਥੋੜ੍ਹਾ ਜਿਹਾ ਕਰਦੀ ਹੁੰਦੀ ਸੀ, ਚਲੋ ਨਿਆਣ ਸਿਆਣ ਆ।
ਉਹ ਚੱਲ ਉਹ ਵੀ ਕਿਹੜਾ ਕਿਸੇ ਨਾਲ ਮਾੜਾ ਡਈ ਹੈ ਕਰਨ, ਇੰਨਾ ਕੁ ਹੋ ਹੀ ਜਾਂਦਾ ਵਾ।
ਆਹੋ, ਇਹ ਵੀ ਗੱਲ ਸਹੀ ਹੈ। ਬੰਦੇ ਨੂੰ ਹੁੰਦਾ ਹੀ ਆ ਜਦੋਂ ਕੋਲ ਚਾਰ ਪੈਸੇ ਹੋਣ।
ਆਹੋ। ਹੂੰ, ਚੱਲ ਕੋਈ ਗੱਲ ਨਹੀਂ, ਫਿਰ ਹੁਣ ਕੀ ਕਰਨਾ ਹੈ।
ਆਹੋ, ਚਲੋ ਠੀਕ ਹੈ ਫਿਰ।